ਹੈਲੋ ਹੈਲੋ ਹੈਲੋ, ਉਹਨਾਂ ਕੋ ਬਾਜ ਘਟਾ ਲਾ ਥੋੜੀ ਬਾਤ। ਉਹ ਭਾਈ, ਸਾਰਿਆਂ ਨੂੰ ਬੇਨਤੀ ਹੈ, ਗੱਡੀਆਂ ਲਾਈਨ 'ਚ ਲਾ ਲਓ। ਜਿਹੜੀ ਆ ਮਾਈਕ ਵਾਲੀ ਗੱਡੀ ਹੈ, ਇਹਦੇ ਮੂਹਰੇ ਲਾ ਕੇ ਨਾਰੇ ਲਾਵਾਂਗੇ ਤੇ ਮਗਰ ਸਾਰੇ ਭਰਾਵਾਂ ਨੇ ਆ ਗੱਡੀਆਂ ਲਾਈਨ 'ਚ ਲਾ ਕੇ ਨਾਅਰੇਬਾਜ਼ੀ ਕਰਦੇ ਆਉਣਾ ਹੈਗਾ।
ਲੱਗੀਆਂ ਖੜੀਆਂ ਨੇ। ਖੜੀਆਂ
ਚਲੋ ਜੀ, ਇੱਕ ਤੋਰੋ ਗੱਡੀ ਮੂਹਰੇ ਲਾਓ।
ਲਾਈਨ 'ਚ ਲੱਗੀਆਂ ਖੜੀਆਂ।
ਮੋਦੀ ਸਰਕਾਰ
ਮੁਰਦਾਬਾਦ, ਮੁਰਦਾਬਾਦ,
ਮੋਦੀ ਸਰਕਾਰ ਮੁਰਦਾਬਾਦ,
ਮੁਰਦ ਰੱਦ ਕਰੋ।
ਸਾਡੇ ਵਿੱਚ ਸਾਡਾ ਟਰੱਕ ਯੂਨੀਅਨ ਪਹੁੰਚੀ ਆ, ਆਉਣ ਦਾ ਬਹੁਤ ਬਹੁਤ ਧੰਨਵਾਦ ਕਰਦੇ ਆ। ਆਇਆ ਰਾਮ। ਬਾਕੀ ਸਾਰੇ ਭਰਾਵਾਂ ਨੂੰ ਬੇਨਤੀ ਹੈ, ਗੱਡੀਆਂ 'ਚ ਚੜ੍ਹ ਜਾਓ। ਕਾਕਾ।